ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਆਪਾਂ ਕਟਿੰਗ ਕਰਨ ਲੱਗੇ ਹਾਂ ਸਕੂਲ uniform. ਇਹ ਆਪਾਂ ਜੈਕਟ ਦੀ ਕਟਿੰਗ ਕਰ ਰਹੇ ਹਾਂ। ਇਹ ਆਪਾਂ ਉੱਪਰ ਕਮੀਜ਼ ਦੇ ਜੈਕਟ ਅਟੈਚ ਕਰਨੀ ਆ। ਇਸ ਤਰ੍ਹਾਂ ਕਰਕੇ ਆਪਾਂ ਇਹਨੂੰ 7 ਇੰਚ ਦੀ ਕਾਟ ਪਾਉਣੀ ਆ। 7 ਇੰਚ ਦਾ ਆਪਾਂ ਤੀਰਾ ਲੈਣਾ, 7 ਇੰਚ ਨੀਚੇ ਤੇ ਲੰਬਾਈ ਲੈਣੀ ਆ ਇਹਦੀ। ਤੇ ਇਸ ਤਰ੍ਹਾਂ ਕਰਕੇ ਆਪਾਂ ਇਹਨੂੰ 3 ਇੰਚ ਦਾ ਆਪਾਂ ਗਲੇ ਦਾ ਨਿਸ਼ਾਨ ਲਗਾਵਾਂਗੇ। ਨੀਚੇ ਨੂੰ ਆਪਾਂ 8 ਇੰਚ ਡੀਪ ਗਲਾ ਰੱਖਣਾ, ਇਹ ਵੀ ਸ਼ੇਪ। ਤੇ ਉਸ ਤੋਂ ਬਾਅਦ ਆਪਾਂ ਨੀਚੇ ਦੇ 1.5 ਇੰਚ ਦੀ ਆਪਾਂ ਇਹਨੂੰ ਇਸ ਤਰ੍ਹਾਂ ਕਰਕੇ ਗੁਲਾਈ ਪਾਵਾਂਗੇ। ਗੁਲਾਈ ਪਾਉਣ ਤੋਂ ਬਾਅਦ ਆਪਾਂ ਇਹਨੂੰ ਕਰਾਂਗੇ ਕਟਿੰਗ। ਇਹ ਆਪਾਂ ਮੋਢੇ ਦੀ ਕਾਟ ਪਾ ਰਹੇ ਹਾਂ ਹੁਣ ਇਸ ਤਰ੍ਹਾਂ ਕਰਕੇ। ਤੇ ਫਿਰ ਆਪਾਂ ਇਹ ਕਰਾਂਗੇ ਇਹਦਾ ਗਲਾ ਕਟਿੰਗ, ਵੀ ਸ਼ੇਪ ਆ ਜਿਹੜਾ ਗਲਾ ਕਟਿੰਗ ਆ। ਇਸ ਤਰ੍ਹਾਂ ਕਰਕੇ ਇਹਨੂੰ ਕਾਟ ਪਾ ਦਾਂਗੇ ਤੇ ਇਹਨੂੰ ਕੱਟ ਲਗਾ ਦਾਂਗੇ ਵਿੱਚ। ਤੇ ਕੁੜਤੀ ਨੂੰ ਬਟਨ ਲੱਗਣੇ ਆ। ਇਸ ਤੋਂ ਬਾਅਦ ਆਪਾਂ ਕਮੀਜ਼ ਦੀ ਕਾਟ ਪਾਵਾਂਗੇ। 7 ਇੰਚ ਦਾ ਆਪਾਂ ਤੀਰਾ ਲੈਣਾ ਏ। ਪਹਿਲਾਂ ਆਪਾਂ ਇਧਰੋਂ ਬੰਦ ਵਾਲੀ ਸਾਈਡ ਤੋਂ 7 ਇੰਚ ਦਾ ਤੀਰਾ ਲਵਾਂਗੇ, ਫਿਰ ਨੀਚੇ ਨੂੰ 7 ਇੰਚ ਲਵਾਂਗੇ। ਉਹ ਤੋਂ ਬਾਅਦ ਆਪਾਂ ਇਹਨੂੰ ਇਸ ਤਰ੍ਹਾਂ ਕਰਕੇ ਨਿਸ਼ਾਨ ਲਗਾਵਾਂਗੇ। ਚੈਸਟ ਦਾ ਨਿਸ਼ਾਨ ਜਿਹੜਾ ਆਪਾਂ ਲਗਾਉਣਾ, ਉੱਥੋਂ ਆਪਾਂ ਇਹਨੂੰ ਇਸ ਤਰ੍ਹਾਂ ਕਰਕੇ ਗੁਲਾਈ ਪਾਵਾਂਗੇ। ਗੁਲਾਈ ਪਾਉਣ ਤੋਂ ਬਾਅਦ ਆਪਾਂ ਇਹਨੂੰ ਕਰਾਂਗੇ ਕਟਿੰਗ। ਇਹ ਆਪਾਂ ਸੇਮ ਜਿਸ ਤਰ੍ਹਾਂ ਮਤਲਬ ਕੁੜਤੀ ਨੂੰ ਕਟਿੰਗ ਕੀਤਾ, ਉਸ ਤਰ੍ਹਾਂ ਹੀ ਕਰ ਰਹੇ ਹਾਂ। ਚਾਹੇ ਤੁਸੀਂ ਪਹਿਲਾਂ ਕਮੀਜ਼ ਕਟਿੰਗ ਕਰ ਲਓ, ਕੁੜਤੀ ਉੱਪਰ ਰੱਖ ਕੇ ਕਟਿੰਗ ਕਰ ਲਓ। ਹੁਣ ਆਪਾਂ ਇਹਦਾ ਗਲੇ ਦਾ ਨਿਸ਼ਾਨ ਲਗਾਵਾਂਗੇ। ਆਪਾਂ ਇਹਨੂੰ ਬੈਨ ਲਗਾਣੀ ਆ, ਇਸ ਕਰਕੇ ਆਪਾਂ ਨੀਚੇ ਨੂੰ 3.5 ਇੰਚ ਲਿਆ, ਇਧਰੋਂ ਆਪਾਂ ਲਵਾਂਗੇ 2.5 ਇੰਚ ਦਾ। ਤੇ 2.5 ਇੰਚ ਲਗਾ ਕੇ ਆਪਾਂ ਇਹਨੂੰ ਗੋਲਾਈ ਪਾ ਦੇਣੀ ਆ ਤੇ ਨੀਚੇ ਨੂੰ ਆਪਾਂ 6 ਇੰਚ ਦੀ ਕਾਟ ਪਾਉਣੀ ਆ ਇਹਨੂੰ, ਕਿ ਜਿਹੜੀ ਆਪਣੀ ਪੱਟੀ ਲੱਗਣੀ ਆ, ਬੈਨ ਪੱਟੀ। ਟਿੱਚ ਬਟਨ ਲਾਉਣੇ ਆ ਇਹਨੂੰ ਆਪਾਂ। ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਕੱਟ ਲਗਾ ਦਾਂਗੇ। ਤੇ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਕਰਕੇ ਇਹਦੇ ਉੱਪਰ ਰੱਖ ਕੇ ਪਹਿਲਾਂ ਆਪਾਂ ਰੇਵਲੀਰ ਤਿਆਰ ਕਰਾਂਗੇ। ਰੇਵਲੀਰ ਤਿਆਰ ਕਰਕੇ ਆਪਾਂ ਇਹਨੂੰ ਸਾਰੇ ਨੂੰ ਸਿਲਾਈ ਲਗਾਵਾਂਗੇ। ਇਸ ਤਰ੍ਹਾਂ ਕਰਕੇ ਡਬਲ ਕਰਕੇ ਆਪਾਂ ਇਹਨੂੰ ਸਿਲਾਈ ਲਗਾ ਲੈਣੀ ਹੈ ਰੇਵਲੀਰ ਨੂੰ। ਇੱਕ ਰੇਵਲੀਰ ਲੰਬੀ ਪੱਟੀ ਤੁਸੀਂ ਤਿਆਰ ਕਰ ਲੈਣੀ ਆ। ਤਿਆਰ ਕਰਨ ਤੋਂ ਬਾਅਦ ਉਹਨੂੰ ਆਪਾਂ ਫਿਰ ਕੁੜਤੀ ਦੇ ਉੱਪਰ ਲਗਾਵਾਂਗੇ, ਜਿਸ ਤਰ੍ਹਾਂ ਆਪਾਂ ਗੋਲ ਗਲੇ ਨੂੰ ਰੇਵਲੀਰ ਲਗਾਉਂਦੇ ਆ। ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਹੁਣ ਰੇਵਲੀਰ ਲਗਾਵਾਂਗੇ ਰੱਖ ਕੇ। ਰੇਵਲੀਰ ਆਪਾਂ ਖਿੱਚਣੀ ਨਹੀਂ ਹੈਗੀ ਬਹੁਤੀ, ਆਰਾਮ ਨਾਲ ਰੱਖ ਕੇ ਲਗਾਉਣੀ ਹੈ। ਜਿੱਥੇ ਆਪਣੀ ਜ਼ਿਆਦਾ ਕਿਤੇ ਗੁਲਾਈ ਆਉਂਦੀ ਆ, ਉੱਥੇ ਆਪਾਂ ਹਲਕਾ ਜਿਹਾ ਇਹਨੂੰ ਖਿੱਚ ਪਾਉਣਾ ਹੈ ਰੇਵਲੀਰ ਨੂੰ। ਬਸ ਇਸ ਤਰ੍ਹਾਂ ਕਰਕੇ ਆਪਾਂ ਲਗਾਉਂਦੇ ਜਾਵਾਂਗੇ। ਇੱਥੇ ਆਪਾਂ ਨੀਚੇ ਥੋੜ੍ਹੀ ਜਿਹੀ ਗੁਲਾਈ ਪਾਈ ਸੀ, ਇੱਥੇ ਥੋੜ੍ਹੀ ਜਿਹੀ ਖਿੱਚ ਲਵਾਂਗੇ ਇਹਨੂੰ। ਉਹ ਤੋਂ ਬਾਅਦ ਆਪਾਂ ਇਹਨੂੰ ਇਸ ਤਰ੍ਹਾਂ ਕਰਕੇ ਸਿੱਧੀ ਸਾਈਡ ਰੱਖ ਕੇ ਆਪਾਂ ਇਹਨੂੰ ਉਲਟਾ ਕੇ ਸਿਲਾਈ ਲਗਾਵਾਂਗੇ। ਆਪਾਂ ਸਿੱਧੀ ਸਾਈਡ ਰੱਖਣੀ ਆ ਉੱਪਰਲੇ ਪਾਸੇ, ਕਿਉਂਕਿ ਆਪਾਂ ਉੱਪਰ ਫਿਨਿਸ਼ਿੰਗ ਚਾਹੀਦੀ ਆ ਆਪਾਂ ਨੂੰ। ਇਸ ਕਰਕੇ ਆਪਾਂ ਇਸ ਤਰ੍ਹਾਂ ਕਰਕੇ ਹੌਲੀ ਹੌਲੀ ਇਹਨੂੰ ਸਿਲਾਈ ਲਗਾਉਂਦੇ ਜਾਵਾਂਗੇ। ਆਪਣੇ ਵਲ ਨਹੀਂ ਪੈਣੇ ਚਾਹੀਦੇ, ਆਪਾਂ ਆਰਾਮ ਨਾਲ ਸਿਲਾਈ ਲਗਾਵਾਂਗੇ। ਇਸ ਤਰ੍ਹਾਂ ਕਰਕੇ ਸਿਲਾਈ ਲਗਾਵਾਂਗੇ ਇਹਨੂੰ ਆਰਾਮ ਨਾਲ, ਵਲ ਨਹੀਂ ਆਪਾਂ ਬਿਲਕੁਲ ਵੀ ਪੈਣ ਦੇਣਾ ਇਹਨੂੰ। ਪੂਰੀ ਫਿਨਿਸ਼ਿੰਗ ਨਾਲ ਬਣਾਵਾਂਗੇ ਆਪਾਂ ਇਹਨੂੰ ਕੁੜਤੀ ਨੂੰ।
ਇਸ ਤਰ੍ਹਾਂ ਕਰਕੇ ਇੱਥੋਂ ਗੁਲਾਈ 'ਚ ਹਲਕੀ ਜਿਹੀ ਸਿਲਾਈ ਲਗਾਵਾਂਗੇ ਆਪਾਂ। ਆਰਾਮ ਨਾਲ ਸਿਲਾਈ ਲਗਾਉਣੀ ਹੈ ਬਿਲਕੁਲ। ਸਿਲਾਈ ਲਗਾਉਣ ਤੋਂ ਬਾਅਦ ਆਪਾਂ ਇਹਨੂੰ ਇੱਕ ਵਾਰ ਪ੍ਰੈਸ ਫੇਰ ਲਵਾਂਗੇ ਚੰਗੀ ਤਰ੍ਹਾਂ। ਇਹ ਆਪਾਂ ਇਹਨੂੰ ਪ੍ਰੈਸ ਫੇਰ ਲਈ ਆ। ਉਸ ਤੋਂ ਬਾਅਦ ਹੁਣ ਆਪਾਂ ਇਹਨੂੰ ਕਮੀਜ਼ ਤਿਆਰ ਕਰਾਂਗੇ। ਇਹ ਆਪਾਂ ਦੋਨਾਂ ਪੱਲਿਆਂ ਨੂੰ ਪ੍ਰੈਸ ਫੇਰ ਲੈਣੀ ਆ ਚੰਗੀ ਤਰ੍ਹਾਂ, ਜਿਹੜੀ ਸਿਲਾਈ ਆ ਉਹ ਆਪਾਂ ਦਬਾ ਲੈਣੀ ਆ। ਠੀਕ ਹੈ ਜੀ। ਤੇ ਹੁਣ ਆਪਾਂ ਕਰ ਰਹੇ ਹਾਂ ਕਮੀਜ਼ ਤਿਆਰ। ਕਮੀਜ਼ ਨੂੰ ਜਿਹੜੀ ਪੱਟੀ ਲਗਾਣੀ ਆ, ਉਹ ਆਪਾਂ ਉਲਟੀ ਸਾਈਡ ਰੱਖ ਕੇ ਲਗਾਣੀ ਆ। ਇੱਕ ਪੱਟੀ ਆਪਾਂ ਲੰਬੀ ਲੈਣੀ ਆ ਥੋੜੀ ਜੀ, ਕਿਉਂਕਿ ਆਪਾਂ ਠੋਕੂ ਬਣਾਉਣਾ ਇਹਦਾ, ਪੱਟੀ ਲਗਾਵਾਂਗੇ ਜਦੋਂ। ਇਹ ਆਪਾਂ ਇਸ ਤਰ੍ਹਾਂ ਕਰਕੇ ਪੱਟੀ ਤਿਆਰ ਕਰ ਲੈਣੀ ਆ। ਉਲਟੀ ਸਾਈਡ ਆਪਾਂ ਪੱਟੀਆਂ ਰੱਖਣੀਆਂ ਕਮੀਜ਼ ਦੇ, ਪੁੱਠੀ ਸਾਈਡ ਤੇ ਸਿੱਧੀ ਸਾਈਡ ਨੂੰ ਆਪਾਂ ਇਹਨਾਂ ਨੂੰ ਉਲਟਾ ਲੈਣਾ ਹੈ। ਇਸ ਤਰ੍ਹਾਂ ਕਰਕੇ ਜਿਹੜੀ ਆਪਣੀ ਬੜੀ ਪੱਟੀ ਹੋਊਗੀ ਲੰਬੀ ਵਾਲੀ, ਜਿੱਥੇ ਠੋਕੂ ਬਣਨਾ, ਉਹ ਆਪਣੀ ਖੱਬੀ ਸਾਈਡ ਆਉਣੀ ਆ। ਠੀਕ ਹੈ ਜੀ। ਇਹ ਆਪਾਂ ਹੁਣ ਪੱਟੀ ਇਸ ਤਰ੍ਹਾਂ ਕਰਕੇ ਲਗਾ ਲੈਣੀ ਆ ਪੂਰੀ ਸਫਾਈ ਨਾਲ, ਫਿਨਿਸ਼ਿੰਗ ਨਾਲ। ਅਗਲੀ ਵੀਡੀਓ ਦੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇਹ ਆਪਾਂ ਹੁਣ ਇਹਦੇ ਉੱਪਰ ਕੁੜਤੀ ਰੱਖ ਲਈ ਜਿਹੜੀ ਆਪਾਂ ਤਿਆਰ ਕੀਤੀ ਸੀ। ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਪਹਿਲਾਂ ਕੱਚਾ ਕਰ ਲਵਾਂਗੇ, ਤਾਂ ਜੋ ਆਪਾਂ ਜਦੋਂ ਬਾਜੂ ਜੜਨੀ ਆ ਦਿੱਕਤ ਨਾ ਆਵੇ। ਤੇ ਇਹ ਆਪਾਂ ਕਮੀਜ਼ ਤਿਆਰ ਕਰ ਲਿਆ। ਦੇਖੋ ਕਿੰਨੀ ਫਿਨਿਸ਼ਿੰਗ ਨਾਲ ਕਮੀਜ਼ ਤਿਆਰ ਹੋਇਆ ਵਾ, ਪੂਰੀ ਸਫਾਈ ਨਾਲ ਵਧੀਆ ਕਮੀਜ਼ ਬਣਿਆ ਆ। ਅਗਲੀ ਵੀਡੀਓ ਦੇਖਣ ਲਈ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਧੰਨਵਾਦ ਜੀ।
ਸਿਆਲ ਦੱਬਿਆ ਨਹੀਂ ਸੀ। ਹਾਂ, ਮੈਂ ਕੁਝ ਨਾ ਕੁਝ ਭੁੱਲਿਆ।